ਹੈਲੋ ਸਟੂਡੈਂਟਸ, ਮੈਂ Dr. Kanchan Dhyan Classes Muktsar ਤੋਂ। ਮਤਲਬ ਮੈਂ ਅੱਜ ਤੁਹਾਨੂੰ ਪੰਜਾਬੀ ਦੇ ਵਾਰਿਸ ਸ਼ਾਹ ਵਿਸ਼ੇ ਟੌਪਿਕ ਬਾਰੇ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਕੋਈ ਵੀ ਸਟੂਡੈਂਟ ਮੇਰਾ ਬੈਚ ਲੈਣਾ ਚਾਹੁੰਦਾ ਹੈ, ਆਫਲਾਈਨ ਜਾਂ ਔਨਲਾਈਨ, ਤਾਂ ਉਹ ਮੈਨੂੰ ਮਤਲਬ ਜੁਆਇਨ ਕਰਨਾ ਚਾਹੁੰਦਾ ਤਾਂ ਪਲੀਜ਼ ਕਮੈਂਟ ਕਰ ਸਕਦਾ ਕਿ ਮਤਲਬ ਜੇ ਉਹਨਾਂ ਨੇ ਜੁਆਇਨ ਕਰਨਾ ਤਾਂ। ਅਤੇ ਅੱਜ ਆਪਾਂ ਟੋਪਿਕ ਦੀ ਗੱਲ ਕਰਦੇ ਹਾਂ ਵਾਰਿਸ ਸ਼ਾਹ ਦੀ। ਵਾਰਿਸ ਸ਼ਾਹ ਦਾ ਜਨਮ ਕਦੋਂ ਹੋਇਆ? ਸਤਾਰਾਂ ਸੌ ਪੈਂਤੀ ਈਸਵੀ ਵਿੱਚ, ਅਤੇ ਮੌਤ ਕਦੋਂ ਹੋਈ? ਸਤਾਰਾਂ ਸੌ ਪਚਾਨਵੇਂ ਈਸਵੀ ਵਿੱਚ। ਪਰ ਵੱਖਰੇ ਵੱਖਰੇ ਲੇਖਕਾਂ ਨੇ ਉਹਨਾਂ ਦੇ ਜਨਮ 'ਤੇ ਬਾਰੇ ਵੱਖਰੇ ਵੱਖਰੇ ਵਿਚਾਰ ਦਿੱਤੇ ਆ, ਵੀ ਕਿਸੇ ਨੇ ਕਿਹਾ ਉਹਨਾਂ ਦਾ ਜਨਮ ਵਰ੍ਹਾ ਕਿਸੇ ਮਤਲਬ, ਪਰ ਅਸੀਂ ਜ਼ਿਆਦਾ ਮਤਲਬ ਜ਼ਿਆਦਾਤਰ ਜਿਹੜਾ ਸਿੱਧ ਮੰਨਿਆ ਜਾਂਦਾ, ਸਹੀ ਮੰਨਿਆ ਜਾਂਦਾ, ਉਹ ਕੀ ਹੈ? ਵਾਰਿਸ ਸ਼ਾਹ ਦਾ ਜਨਮ ਸਤਾਰਾਂ ਸੌ ਪੈਂਤੀ 'ਚ ਅਤੇ ਮੌਤ ਜਿਹੜੀ ਸਤਾਰਾਂ ਸੌ ਪਚਾਨਵੇਂ ਈਸਵੀ ਵਿੱਚ ਹੋਈ। ਉਹਨਾਂ ਨੂੰ ਕੀ ਕਿਹਾ ਜਾਂਦਾ? ਕਿੱਸਾਕਾਰਾਂ ਦਾ ਸਰਤਾਜ, ਕਿਉਂਕਿ ਉਹਨਾਂ ਦੇ ਸਮੇਂ, ਵਾਰਿਸ ਸ਼ਾਹ ਦੇ ਸਮੇਂ ਜਿਹੜਾ ਕਿੱਸਾ ਕਾਵਿ ਧਾਰਾ ਸੀ ਉਹ ਸਿਖਰ 'ਤੇ ਪਹੁੰਚ ਗਿਆ ਸੀ, ਮਤਲਬ ਬਹੁਤ ਜ਼ਿਆਦਾ ਪ੍ਰਸਿੱਧੀ ਹੋਈ, ਸਿਖਰ 'ਤੇ ਪਹੁੰਚ ਗਿਆ। ਸ਼ੁਰੂ ਕਿੱਥੋਂ ਹੋਇਆ ਸੀ? ਦਮੋਦਰ ਤੋਂ, ਅਤੇ ਸਿਖਰ 'ਤੇ ਕਦੋਂ ਪਹੁੰਚਿਆ? ਵਾਰਿਸ ਸ਼ਾਹ ਦੇ ਸਮੇਂ। ਅਤੇ ਉਹਨਾਂ ਨੂੰ ਕੀ ਕਿਹਾ ਜਾਂਦਾ? ਕਿੱਸਾਕਾਰਾਂ ਦਾ ਸਰਤਾਜ। ਵਾਰਿਸ ਸ਼ਾਹ ਦਾ ਜਨਮ ਕਿੱਥੇ ਹੋਇਆ? ਪਿੰਡ ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰ, ਪੰਜਾਬ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਹੁਣ ਉੱਲਾ ਜਾਹਿਦ ਅਨੁਸਾਰ ਉਹਨਾਂ ਦਾ ਜਨਮ ਕਦੋਂ ਹੋਇਆ? ਸਤਾਰਾਂ ਸੌ ਛੇ ਈਸਵੀ ਦੇ ਵਿੱਚ। ਪਿਆਰਾ ਸਿੰਘ ਪਦਮ ਅਤੇ ਬਾਬਾ ਬੁੱਧ ਸਿੰਘ ਦੇ ਅਨੁਸਾਰ ਉਹਨਾਂ ਦਾ ਜਨਮ ਵਰ੍ਹਾ ਕਦੋਂ, ਜਨਮ ਕਦੋਂ ਹੈ? ਸਤਾਰਾਂ ਸੌ ਵੀਹ ਈਸਵੀ ਵਿੱਚ। ਉਹਨਾਂ ਨੇ ਕਿੱਥੇ ਗਿਆ? ਉਹਨਾਂ ਦਾ ਜਨਮ ਹੋਇਆ ਡੱਬੀਪੁਰ ਕਸੂਰ ਦੇ ਵਿੱਚ, ਠੀਕ ਹੈ। ਡਾਕਟਰ ਜੀਤ ਸਿੰਘ ਸੀਤਲ ਕੀ ਕਹਿੰਦਾ ਕਿ ਵਾਰਿਸ ਦਾ ਜਨਮ ਕਦੋਂ ਹੋਇਆ? ਸਤਾਰਾਂ ਸੌ ਪੱਚੀ 'ਚ, ਅਤੇ ਮੌਤ ਕਦੋਂ ਹੋਈ? ਸਤਾਰਾਂ ਸੌ ਪਚਾਨਵੇਂ। ਯਾਨੀ ਕਿ ਮੌਤ ਦਾ ਜਿਹੜਾ ਸਮਾਂ ਉਹ ਸੇਮ ਹੀ ਹੈ। ਸਤਾ ਜਿਹੜਾ ਜਨਮ ਦਾ ਸਮਾਂ ਸਤਾਰਾਂ ਸੌ ਪੈਂਤੀ ਦੀ ਜਗ੍ਹਾ ਜੀਤ ਸਿੰਘ ਸੀਤਲ ਨੇ ਕੀ ਕਿਹਾ? ਸਤਾਰਾਂ ਸੌ ਪੱਚੀ 'ਚ, ਅਤੇ ਮੌਤ ਕਦੋਂ ਹੋਈ? ਸਤਾਰਾਂ ਸੌ ਪਚਾਨਵੇਂ 'ਚ। ਪਿਆਰਾ ਸਿੰਘ ਪਦਮ ਦੇ ਅਨੁਸਾਰ ਜਿਹੜਾ ਉਹ ਅਠਾਰ੍ਹਵੀਂ ਸਦੀ ਦੇ ਅਖੀਰ ਦੇ ਵਿੱਚ ਉਹਨਾਂ ਦੀ ਮੌਤ ਹੋਈ। ਗੋਪਾਲ ਸਿੰਘ ਦਰਦੀ ਦੇ ਅਨੁਸਾਰ ਜਨਮ ਕਦੋਂ ਹੋਇਆ? ਸਤਾਰਾਂ ਸੌ ਤੀਹ ਦੇ ਵਿੱਚ। ਸੰਤ ਸਿੰਘ ਸੇਖੋਂ ਅਤੇ ਐਸ ਐਸ ਅਮੋਲ ਦੇ ਅਨੁਸਾਰ ਜਨਮ ਕਦੋਂ ਹੋਇਆ? ਸਤਾਰਾਂ ਸੌ ਪੈਂਤੀ ਦੇ ਵਿੱਚ। ਬਾਬਾ ਬੁੱਧ ਸਿੰਘ, ਮੌਲਾ ਬਖਸ਼ ਕੁਸ਼ਤਾ, ਐਡਵੋਕੇਟ ਲਾਲਾ ਰਾਮ ਸਰਨ ਦਾਸ ਅਨੁਸਾਰ ਵਾਰਿਸ ਦਾ ਜਨਮ ਕਿੱਥੇ ਹੋਇਆ? ਡੱਬੀਪੁਰ ਕਸੂਰ ਵਿੱਚ ਹੋਇਆ, ਠੀਕ ਹੈ। ਮਤਲਬ ਵੱਧ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਜੇ ਤੁਹਾਨੂੰ ਮਤਲਬ ਆ ਜਾਂਦਾ ਕਿ ਸਿੰਪਲ ਆਉਂਦਾ ਕਿ ਵਾਰਿਸ ਦਾ ਜਨਮ ਕਦੋਂ ਹੋਇਆ, ਤਾਂ ਸਤਾਰਾਂ ਸੌ ਪੈਂਤੀ ਦੇ ਵਿੱਚ, ਅਤੇ ਮੌਤ ਕਦੋਂ ਹੋਈ ਸਤਾਰਾਂ, ਜੇ ਕਿਸੇ ਲੇਖਕ ਦੇ ਅਨੁਸਾਰ ਆਉਂਦਾ ਤਾਂ ਉਹ ਤੁਹਾਨੂੰ ਵਰ੍ਹਾ ਜਿਹੜਾ ਯਾਦ ਕਰਨਾ ਪਊਗਾ। ਸੁਰਿੰਦਰ ਸਿੰਘ ਕੋਹਲੀ, ਮੌਲਾ ਬਖਸ਼ ਕੁਸ਼ਤਾ, ਮੋਹਨ ਸਿੰਘ, ਖੁਸ਼ਵੰਤ ਸਿੰਘ ਅਨੁਸਾਰ ਜਨਮ ਵਰ੍ਹਾ ਕੀ ਹੈ? ਸਤਾਰਾਂ ਸੌ ਅਠੱਤੀ ਈਸਵੀ ਦੇ ਵਿੱਚ। ਸੰਤ ਸਿੰਘ ਸੇਖੋਂ ਅਤੇ ਐਸ ਐਸ ਅਮੋਲ ਅਨੁਸਾਰ ਵਾਰਿਸ ਦੇ ਪਿਤਾ ਦਾ ਨਾਂ ਕੀ ਹੈ? ਗੁਲਸ਼ੇਰ ਸ਼ਾਹ। ਵੈਸੇ ਵਾਰਿਸ ਦੇ ਜਿਹੜੇ ਮਤਲਬ ਉਹਨਾਂ ਨੇ ਪਿਤਾ ਦਾ ਨਾਂ ਕੀ ਦੱਸਿਆ ਜਿਹੜਾ? ਗੁਲਸ਼ੇਰ ਸ਼ਾਹ।
ਮੌਲਾ ਬਖਸ਼ ਕੁਸ਼ਤਾ, ਬਾਬਾ ਬੁੱਧ ਸਿੰਘ, ਅਹਿਮਦ ਕੁਰੈਸ਼ੀ ਅਨੁਸਾਰ ਵਾਰਸ ਦੇ ਪਿਤਾ ਦਾ ਨਾਮ ਕੀ ਹੈ? ਕੁਤਬ। ਪਰ ਕੁਤਬ ਕੀ ਹੈ? ਕੁਤਬ ਸ਼ਬਦ ਉਸਨੇ ਆਪਣੀ ਇੱਕ ਸਤਰ ਦੇ ਵਿੱਚ ਮੁਹਾਵਰੇ ਦੇ ਤੌਰ 'ਤੇ ਵਰਤਿਆ ਸੀ, ਜਿੱਥੋਂ ਉਹਨਾਂ ਨੇ ਇਹ ਕੀਤਾ ਕਿਹਾ ਕਿ ਇਹ ਇਹਦੇ ਪਿਤਾ ਦਾ ਨਾਮ ਕੀ ਹੈ? ਕੁਤਬ ਹੈ। ਅਤੇ ਕਿਹੜੀ ਸਦੀ ਦਾ ਕਿੱਸਾਕਾਰ ਹੈ? ਅਠਾਰ੍ਹਵੀਂ ਸਦੀ ਦਾ ਕਿੱਸਾਕਾਰ। ਮੀਆਂ ਸਾਹਿਬ ਉਹਨੂੰ ਕੀ ਕਹਿੰਦੇ ਆ? ਸੁਖਨ ਦਾ ਵਾਰਿਸ। ਵਾਰਿਸ ਨੂੰ ਹੋਰ ਕੀ ਕਿਹਾ ਜਾਂਦਾ ਮੀਆਂ ਸਾਹਿਬ ਦੇ ਅਨੁਸਾਰ? ਸੁਖਨ ਦਾ ਵਾਰਿਸ। ਹੋਰ ਉਹਨਾਂ ਨੂੰ ਕੀ ਕਿਹਾ ਜਾਂਦਾ? ਕਿੱਸਾਕਾਰਾਂ ਦਾ ਸਰਤਾਜ, ਸ਼ਾਹਾਂ ਦਾ ਸ਼ਾਹ ਅਤੇ ਸ਼ਬਦਾਂ ਦਾ ਚਿੱਤਰਕਾਰ। ਵੀ ਉਹਨਾਂ ਦੀ ਜਿਹੜੀ ਸ਼ਬਦ ਗਤੀ ਸੀ ਉਹ ਇੰਨੀ ਕੁ ਵਧੀਆ ਸੀ ਵੀ ਮਤਲਬ ਇਸ ਕਰਕੇ ਉਹਨਾਂ ਨੂੰ ਕੀ ਕਿਹਾ ਜਾਂਦਾ? ਸ਼ਬਦਾਂ ਦਾ ਚਿੱਤਰਕਾਰ। ਉਹਦੇ ਸਮੇਂ ਕਿੱਸਾ ਕਾਵਿ ਕਿੱਥੇ ਪਹੁੰਚ ਗਿਆ? ਸਿਖਰ 'ਤੇ। ਜਿਹਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਵਾਰਿਸ ਦੇ ਸਮੇਂ ਕਿੱਸਾ ਕਾਵਿ ਜਿਹੜਾ ਸਿਖਰ 'ਤੇ ਪਹੁੰਚ ਗਿਆ। ਵਿਧਾਤਾ ਸਿੰਘ ਤੀਰ ਉਸ ਨੂੰ ਕੀ ਕਹਿੰਦਾ? ਆਪਣੀ ਬੋਲੀ ਦਾ ਵਾਰਿਸ। ਇਨਸਾਈਕਲੋਪੀਡੀਆ ਆਫ ਲਿਟਰੇਚਰ ਅਨੁਸਾਰ ਪੰਜਾਬੀ ਦਾ ਵੱਡਾ ਸ਼ਾਇਰ ਕੌਣ ਹੈ? ਵਾਰਿਸ। ਵੀ ਉਹਨੇ ਵਾਰਿਸ ਨੂੰ ਕੀ ਕਿਹਾ? ਪੰਜਾਬੀ ਦਾ ਵੱਡਾ ਸ਼ਾਇਰ। ਬਨਾਰਸੀ ਦਾਸ ਜੈਨ ਨੇ ਕਿਹਦੇ ਨਾਲ ਤੁਲਨਾ ਕੀਤੀ ਹੈ ਵਾਰਿਸ ਦੀ? ਕਾਲੀਦਾਸ ਦੇ ਨਾਲ। ਵੀ ਕਾਲੀਦਾਸ ਨੇ ਜਿਵੇਂ ਸ਼ਕੁੰਤਲਾ ਲਿਖੀ, ਉਸੇ ਤਰ੍ਹਾਂ ਵਾਰਿਸ ਨੇ ਜਿਹੜੀ ਹੀਰ ਲਿਖੀ, ਉਹਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਕਾਲੀਦਾਸ ਨਾਲ। ਦੀਵਾਨ ਨੇ ਵਾਰਿਸ ਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਬੁੱਲ੍ਹੇ ਸ਼ਾਹ ਅਤੇ ਸ਼ਾਹ ਹੁਸੈਨ ਦੇ ਨਾਲ। ਠੀਕ ਹੈ, ਇਹ ਬਹੁਤ ਹੀ ਮਸ਼ਹੂਰ ਪ੍ਰਸ਼ਨ ਹੈ ਵੀ ਬਨਾਰਸੀ ਦਾਸ ਜੈਨ ਨੇ ਕਿਹਦੇ ਨਾਲ ਤੁਲਨਾ ਕੀਤੀ? ਕਾਲੀਦਾਸ ਨਾਲ ਵਾਰਿਸ ਦੀ। ਅਤੇ ਦੀਵਾਨ ਨੇ ਕਿਹਦੇ ਨਾਲ ਤੁਲਨਾ ਕੀਤੀ? ਬੁੱਲ੍ਹੇ ਸ਼ਾਹ ਅਤੇ ਸ਼ਾਹ ਹੁਸੈਨ ਦੇ ਨਾਲ। ਜੀਤ ਸਿੰਘ ਸੀਤਲ ਨੇ ਕੀ ਕਿਹਾ ਕਿ ਵਾਰਿਸ ਨੇ ਕਿੱਸੇ ਨੂੰ ਅੱਲ੍ਹੜ ਉਮਰੇ, ਅੱਲ੍ਹੜ ਉਮਰੇ ਮਤਲਬ ਛੋਟੀ ਉਮਰ ਦੇ ਵਿੱਚ ਲਿਖਿਆ। ਉਸ ਤੋਂ ਬਾਅਦ ਹੀਰ ਦਾ ਕਿੱਸਾ ਬਹੁਤ ਜਣਿਆਂ ਨੇ ਲਿਖਿਆ, ਅਹਿਮਦ ਯਾਰ ਨੇ ਲਿਖਿਆ, ਫਜ਼ਲ ਸ਼ਾਹ ਨੇ ਲਿਖਿਆ, ਕਿਸ਼ਨ ਸਿੰਘ ਆਰਿਫ ਨੇ, ਮੌਲਾ ਬਖਸ਼ ਨੇ, ਮਜੀ ਮਜੀਠੀ ਕੁਲਹਾਰਾ ਸਿੰਘ, ਭਗਵਾਨ ਸਿੰਘ ਨੇ। ਪਰ ਉਸ ਤੋਂ ਪਹਿਲਾਂ ਵੀ ਹੀਰ ਦਾ ਕਿੱਸਾ ਕਈਆਂ ਨੇ ਲਿਖਿਆ, ਜਿਵੇਂ ਦਮੋਦਰ ਨੇ, ਅਹਿਮਦ ਗੁੱਜਰ, ਮੁਕਬਲ। ਪਰ ਪ੍ਰਮਾਣਿਕਤਾ ਅਤੇ ਲੋਕਪ੍ਰਿਅਤਾ ਕਿਹਨੂੰ ਮਿਲੀ? ਵਾਰਿਸ ਨੂੰ। ਕਿ ਵਾਰਿਸ ਦੀ ਹੀਰ ਇੰਨੀ ਮਸ਼ਹੂਰ ਹੋਈ ਵੀ ਘਰ ਘਰ ਦੇ ਵਿੱਚ ਉਹ ਗਾਈ ਜਾਣ ਲੱਗੀ। ਕਿਰਪਾਲ ਸਿੰਘ ਕਸੇਲ ਦੇ ਅਨੁਸਾਰ ਵਾਰਿਸ ਦੀ ਖੂਬੀ ਕੀ ਦੀ ਖੂਬੀ ਕਿੱਸੇ ਦੀ ਕਹਾਣੀ ਕਰਕੇ ਨਹੀਂ, ਸਗੋਂ ਉਹਦੇ ਨਿਭਾਅ ਕਰਕੇ ਹੈ। ਵੀ ਉਹਨੇ ਕਿਸ ਕਹਾਣੀ ਦੇ ਤੌਰ 'ਤੇ ਕਿੱਸੇ ਨੂੰ ਲਿਖਿਆ, ਇਹਦੇ ਕਰਕੇ ਨਹੀਂ, ਵੀ ਉਹਨੂੰ ਕਿਵੇਂ ਵਾਪਰਿਆ ਉਹ, ਉਸ ਦੇ ਕਰਕੇ ਹੈ। ਵਾਰਿਸ ਦੀ ਕਾਵਿ ਕਲਾ ਕੀ ਹੈ? ਪੂਰਵਕਾਲੀ ਕਿੱਸਾਕਾਰਾਂ ਤੋਂ ਪ੍ਰਭਾਵਿਤ, ਵੀ ਜਿਹੜੇ ਉਹਦੀ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਕਿੱਸਾ ਲਿਖਿਆ। ਵਾਰਿਸ ਦੀਆਂ ਭਾਸ਼ਾਵਾਂ ਵਿੱਚ ਕਿਹਦਾ ਸੁਮੇਲ ਹੈ? ਲਹਿੰਦੀ ਦਾ, ਮਾਝੀ ਦਾ ਅਤੇ ਮੁਲਤਾਨੀ ਦਾ। ਵਾਰਿਸ ਦੁਆਰਾ ਨਿੰਦਿਆ ਜੱਟ ਕੌਮ ਦੀ ਕੀਤੀ ਗਈ, ਇਸ ਕਾਰਨ ਉਸ ਨੂੰ ਭਾਗ ਭਰੀ ਨਹੀਂ ਮਿਲੀ। ਭਾਗ ਭਰੀ ਜਿਹਦੇ ਨਾਲ ਉਹਦੀ ਉਹ ਪਿਆਰ ਕਰਦਾ ਸੀ, ਇਸ ਕਰਕੇ ਉਹਨੂੰ ਭਾਗ ਭਰੀ ਨਹੀਂ ਮਿਲੀ ਕਿਉਂਕਿ ਉਹਨੇ ਜੱਟ ਕੌਮ ਦੀ ਨਿੰਦਿਆ ਕੀਤੀ। ਪਿਤਾ ਦਾ ਨਾਮ ਗੁਲਸ਼ੇਰ ਸ਼ਾਹ, ਸੈਯਦ ਖਾਨਦਾਨ ਦੇ ਨਾਲ ਸੰਬੰਧਿਤ ਸੀ। ਕਿੱਸਾ, ਹੀਰ ਦਾ ਕਿੱਸਾ ਉਹਨੇ ਪੂਰਾ ਕਦੋਂ ਕੀਤਾ? ਸਤਾਰਾਂ ਸੌ ਛਿਆਹਠ ਦੇ ਵਿੱਚ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ, ਕਦੋਂ ਹੀਰ ਦਾ ਕਿੱਸਾ ਪੂਰਨ ਹੋਇਆ? ਸਤਾਰਾਂ ਸੌ ਛਿਆਹਠ ਦੇ ਵਿੱਚ।
ਵਿੱਦਿਆ ਉਹਨੇ ਕਿੱਥੋਂ ਹਾਸਲ ਕੀਤੀ? ਪਾਕ ਪਟਨ ਤੇ ਕਸੂਰ ਵਿੱਚ ਹਾਸਲ ਕੀਤੀ। ਕਿੱਥੋਂ ਹਾਸਲ ਕੀਤੀ? ਪਾਕ ਪਟਨ ਤੇ ਕਸੂਰ ਵਿੱਚ। ਮਜ਼ਹਬੀ ਵਿੱਦਿਆ ਕਿੱਥੋਂ, ਮਤਲਬ ਧਰਮ ਦੀ ਵਿੱਦਿਆ ਉਹਨੇ ਮੌਲਵੀ ਗੁਲਾਮ ਮਹਾਉਦੀਨ ਮਖਦੂਮ ਤੇ ਮੌਲਾਨਾ ਹਾਜੀ ਗੁਲਾਮ ਮੁਰਤਜ਼ਾ ਕੋਲੋਂ ਲਈ। ਕਿਹਦੇ ਕੋਲੋਂ ਲਈ ਜਿਹੜੀ ਮਜ਼ਹਬੀ ਵਿੱਦਿਆ? ਮੌਲਵੀ ਗੁਲਾਮ ਮਹਾਉਦੀਨ ਮਖਦੂਮ ਤੇ ਮੌਲਾਨਾ ਹਾਜੀ ਗੁਲਾਮ ਮੁਰਤਜ਼ਾ ਕੋਲੋਂ ਲਈ। ਅਰਬੀ ਤੇ ਫਾਰਸੀ ਗਿਆਨ ਕਿੱਥੋਂ ਲਿਆ? ਮੁਰਤਜ਼ਾ ਕਸੂਰੀ ਤੋਂ ਲਿਆ। ਕਿੱਥੋਂ ਲਿਆ ਅਰਬੀ ਤੇ ਫਾਰਸੀ ਗਿਆਨ? ਮੁਰਤਜ਼ਾ ਕਸੂਰੀ ਤੋਂ ਲਿਆ। ਹੀਰ ਦੇ ਕਿੱਸੇ ਵਿੱਚ ਮੁਗਲ ਸਾਮਰਾਜ ਦੀ ਅਧੋਗਤੀ ਦੀ ਤਸਵੀਰ ਮਿਲਦੀ, ਢਹਿੰਦੀ ਕਲਾ, ਯਾਨੀ ਕਿ ਹੀਰ ਦੇ ਕਿੱਸੇ ਵਿੱਚ ਮੁਗਲ ਸਾਮਰਾਜ ਦੀ ਢਹਿੰਦੀ ਕਲਾ ਦੀ ਤਸਵੀਰ ਮਿਲਦੀ ਹੈ। ਉਹਦਾ ਮੁਰਸ਼ਦ ਕੌਣ ਸੀ? ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਮਹਾਊ ਮਹਾਉਦੀਨ ਮਖਦੂਮ ਕਸੂਰੀ, ਯਾਨੀ ਕਿ ਜਿਹਨੂੰ ਮਖਦੂਮ ਮੁਰਤਜ਼ਾ ਵੀ ਕਹਿੰਦੇ ਸੀ, ਜਿਹਦੇ ਤੋਂ ਉਹਨਾਂ ਨੇ ਕਿਹਦਾ ਗਿਆਨ ਹਾਸਲ ਕੀਤਾ ਸੀ? ਮਖਦੂਮ ਮੁਰਤਜ਼ਾ ਤੋਂ ਕਿਹਦਾ ਗਿਆਨ ਹਾਸਲ ਕੀਤਾ ਸੀ? ਅਰਬੀ ਫਾਰਸੀ ਜਿਹੜਾ ਗਿਆਨ ਹੈ ਉਹ ਜਿਹੜਾ ਹਾਸਲ ਕੀਤਾ ਸੀ। ਜਿਹੜਾ ਮੁਰਸ਼ਦ ਉਹਨਾਂ ਦਾ ਕੌਣ ਸੀ? ਮਹਾਉਦੀਨ ਮਖਦੂਮ ਕਸੂਰੀ। ਸ਼ਾਗਿਰਦਾਂ ਦੇ ਉਸ ਤੋਂ ਖਾਰ ਖਾਣ ਕਾਰਨ ਵਾਰਸ ਪਾਕਪਟਨ ਵੀ, ਜਦੋਂ ਉਹਦੀ ਇੰਨੀ ਮਸ਼ਹੂਰੀ ਹੋ ਗਈ ਵਾਰਸ ਦੀ, ਜਿਹਦੇ ਕਰਕੇ ਚੇਲੇ ਸੀਗੇ ਜਿਹੜੇ ਉਹ ਉਹਨਾਂ ਤੋਂ ਮਤਲਬ ਨਫ ਖਾਰ ਖਾਂਦੇ ਸੀ, ਇਸ ਕਰਕੇ ਵਾਰਸ ਹੈ ਜਿਹੜਾ ਕਸੂਰ ਛੱਡ ਕੇ ਕਿੱਥੇ ਚਲਾ ਗਿਆ? ਪਾਕਪਟਨ ਦੇ ਵਿੱਚ ਚਲਾ ਗਿਆ। ਸ਼ੇਖ ਫਰੀਦ ਦੀ ਪ੍ਰੇਰਨਾ ਦੇ ਸਦਕਾ ਉਹ ਕਿੱਥੇ ਚਲਾ ਗਿਆ? ਸ਼ੇਖ ਫਰੀਦ ਤੋਂ ਪ੍ਰੇਰਨਾ ਲੈ ਕੇ ਕਿੱਥੇ ਚਲਾ ਗਿਆ ਵਾਰਸ? ਪਿੰਡ ਠੱਠਾ ਜਾਹਤ ਦੇ ਵਿੱਚ ਚਲਾ ਗਿਆ। ਵਾਰਸ ਨੂੰ ਪਿਆਰ ਕਿਹਦੇ ਨਾਲ ਸੀ? ਭਾਗ ਭਰੀ ਦੇ ਨਾਲ। ਪਿੰਡ ਠੱਠਾ ਜਾਹਤ ਵਿੱਚ ਉਹਨੂੰ ਪਿਆਰ ਹੋਇਆ। ਕਿੱਸੇ ਵਿੱਚ ਸੱਤ ਅੱਠ ਵਾਰ ਉਸਦਾ ਨਾਮ ਵੀ ਦੁਹਰਾਇਆ ਗਿਆ, ਪਰ ਭਾਗ ਭਰੀ ਜਿਹੜੀ ਉਹਨੂੰ ਨਹੀਂ ਮਿਲੀ। ਕਿਉਂ ਨਹੀਂ ਮਿਲੀ? ਕਿਉਂਕਿ ਉਹਨੇ ਜੱਟ ਕੌਮ ਦੀ ਨਿੰਦਿਆ ਕੀਤੀ ਸੀ। ਵਾਰਸ ਦੀ ਸ਼ਾਹਕਾਰ ਰਚਨਾ, ਵੈਰੀ ਇੰਪੋਰਟੈਂਟ ਕੁਐਸਚਨ, ਹੀਰ ਕਿੱਥੇ ਲਿਖੀ ਸੀ ਉਹਨੇ? ਪਿੰਡ ਮਲਕ ਖਾਸ ਦੇ ਵਿੱਚ। ਵਾਰਸ ਨੇ ਸ਼ਾਹ ਜਿਹੜੀ ਹੀਰ ਕਿੱਥੇ ਲਿਖੀ? ਪਿੰਡ ਮਲਕ ਖਾਸ। ਕਿੱਸੇ ਦਾ ਆਰੰਭ ਕਿਹਦੇ ਤੋਂ ਹੁੰਦਾ? ਮੰਗਲਾਚਰਨ। ਮੰਗਲਾਚਰਨ ਮਤਲਬ ਸ਼ੁਭ ਆਪਾਂ ਕਹਿੰਦੇ। ਮਹਾ ਅੰਤ ਕਿੱਥੋਂ ਹੁੰਦਾ ਹਮੇਸ਼ਾ? ਮਹੱਤਵ। ਤੇ ਆਰੰਭ ਕਿੱਥੋਂ ਹੁੰਦਾ? ਮੰਗਲਾਚਰਨ ਤੋਂ। ਕਿੱਸੇ ਦਾ ਅੰਤ ਕੀ ਹੈ? ਦੁਖਾਂਤਕ, ਹੈ ਨਾ? ਇਸ਼ਕ ਮਜਾਜੀ ਤੋਂ ਇਸ਼ਕ ਹਕੀਕੀ ਦੀ ਯਾਤਰਾ। ਛੰਦ ਕਿਹੜਾ ਉਹਨੇ ਵਰਤਿਆ ਵਾਰਸ ਨੇ? ਬੈਂਤ। ਭਾਸ਼ਾ ਕਿਹੜੀ ਸੀ? ਕੇਂਦਰੀ ਪੰਜਾਬੀ। ਕਿੱਸੇ ਦੇ ਵਿੱਚ ਛੰਦ ਕਿਹੜਾ ਵਰਤਿਆ? ਬੈਂਤ। ਭਾਸ਼ਾ ਕੇਂਦਰੀ ਪੰਜਾਬੀ ਲਹਿੰਦੀ, ਪਰ ਅਰਬੀ ਫਾਰਸੀ ਸ਼ਬਦਾਂ ਦੀ ਵੀ ਉਹਨੇ ਵਰਤੋਂ ਕੀਤੀ। ਬੰਦ ਕਿੰਨੇ ਸੀ? ਛੇ ਸੌ ਇਕਹੱਤਰ। ਬੈਂਤ ਕਿੰਨੇ ਸੀ? ਛੇ ਸੌ ਗਿਆਰਾਂ। ਤੇ ਤੁਕਾਂ ਕਿੰਨੀਆਂ ਸੀ? ਤੀਹ। ਪਾਤਰ ਉਸਾਰੀ। ਪਾਤਰ ਉਸਾਰੀ ਕੀ ਹੈ? ਅੰਦਰੂਨੀ ਭਾਵ ਪਾਤਰਾਂ ਦੀ ਚਿੰਤਨ ਸੋਚਣ ਸ਼ਕਤੀ ਕੀ ਹੈ, ਵਿਸ਼ੇਸ਼ ਪ੍ਰਸਥਿਤੀ ਕੀ ਹੈ, ਵੀ ਉਹ ਵਿਸ਼ੇਸ਼ ਪ੍ਰਸਥਿਤੀ ਵਿੱਚ ਉਹਨਾਂ ਦਾ ਕਾਰਜ ਕੀ ਹੈ ਅਤੇ ਮਨੋਵਿਗਿਆਨਿਕ ਪਰਿਵਰਤਨ। ਇਹ ਸਾਰੀ ਪਾਤਰ ਉਸਾਰੀ ਕੀ ਹੈ? ਅੰਦਰੂਨੀ ਲਈ ਗਈ, ਭਾਵ ਪਾਤਰਾਂ ਦੀ ਮਨ ਦੀ ਸਥਿਤੀ ਨੂੰ ਬਿਆਨ ਕੀਤਾ ਗਿਆ। ਪਿਆਰਾ ਸਿੰਘ ਪਦਮ ਵੱਲੋਂ ਸੰਪਾਦਿਤ ਕਿੱਸੇ ਵਿੱਚ ਕਿੰਨੇ ਬੈਂਤ ਹੈ ਜਿਹੜੇ? ਛੇ ਸੌ ਚੌਵੀ।
ਕਿੱਸੇ ਦਾ ਗੋਂਦ, ਪਲਾਟ, ਕਥਾਨਕ ਕੀ ਹੈ? ਅਹਿਮਦ ਗੁੱਜਰ ਵਾਲਾ। ਅਹਿਮਦ ਗੁੱਜਰ ਨੇ ਵੀ ਹੀਰ ਲਿਖੀ, ਅਹਿਮਦ ਗੁੱਜਰ ਵਾਲਾ ਪਲਾਟ ਜਾਂ ਕਥਾਨਕ ਹੈ। ਕਿੱਸਾ ਹੀਰ ਕੀ ਹੈ? ਇਹਨੂੰ ਪੰਜਾਬੀਆਂ ਦੀ ਅੰਜੀਲ ਕਿਹਾ ਜਾਂਦਾ, ਕਿਉਂਕਿ ਜਿਹੜਾ ਵਾਰਿਸ ਸ਼ਾਹ ਦਾ ਕਿੱਸਾ ਹੈ ਉਹ ਸਭ ਤੋਂ ਵੱਧ ਹਰਮਨ ਪਿਆਰਾ ਹੋਇਆ, ਜਿਸ ਕਰਕੇ ਇਹਨੂੰ ਪੰਜਾਬੀਆਂ ਦੀ ਅੰਜੀਲ ਕਿਹਾ ਜਾਂਦਾ। ਹੀਰ ਦਾ ਕਿੱਸਾ ਮੌਲਿਕ ਰਚਨਾ ਨਹੀਂ, ਸਗੋਂ ਆਧਾਰਿਤ ਰਚਨਾ ਹੈ। ਕਿੱਸੇ ਹੀਰ ਦੇ ਪਿਛੋਕੜ ਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਵਿਰਾਟ ਚਿੱਤਰ ਪੇਸ਼ ਕੀਤਾ, ਵੀ ਉਹਨੇ ਹੀਰ ਦੇ ਕਿੱਸੇ ਵਿੱਚ ਵੱਧ ਤੋਂ ਵੱਧ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕੀਤਾ। ਹੀਰ ਦੇ ਮਾਪੇ ਕਿੱਥੋਂ ਦੇ ਸੀ? ਝੰਗ ਸਿਆਲ ਦੇ। ਰਾਂਝੇ ਦੇ ਪਿੰਡ ਦਾ ਨਾਮ ਕੀ ਸੀ? ਤਖਤ ਹਜ਼ਾਰਾ। ਹੀਰ ਦੇ ਸਹੁਰੇ ਕੀ ਸੀ? ਰੰਗਪੁਰ ਖੇੜੀ। ਹੀਰ ਦੀਆਂ ਸਹੇਲੀਆਂ ਕਿੰਨੀਆਂ ਸੀ? ਤੇ ਸੱਠ। ਜਿਵੇਂ ਇਹ ਵੀ ਕੁਐਸਚਨ ਕਈ ਵਾਰੀ ਡਾਊਟ 'ਚ ਬੱਚੇ ਹੋ ਜਾਂਦੇ ਕਿ ਦਮੋਦਰ ਦੇ ਕਿੱਸੇ ਵਿੱਚ ਹੀਰ ਦੀਆਂ ਸਹੇਲੀਆਂ ਕਿੰਨੀਆਂ? ਤਿੰਨ ਸੌ ਸੱਠ। ਅਤੇ ਵਾਰਿਸ ਦੇ ਕਿੱਸੇ ਵਿੱਚ ਹੀਰ ਦੀਆਂ ਸਹੇਲੀਆਂ ਕਿੰਨੀਆਂ? ਸੱਠ। ਇੱਥੇ ਤੁਸੀਂ ਜਮਾਂ ਬਿਲਕੁਲ ਧਿਆਨ ਰੱਖਣਾ ਵੀ ਵਾਰਿਸ ਦੀਆਂ ਦੇ ਕਿੱਸੇ ਦੀਆਂ ਹੀਰ ਦੀਆਂ ਸਹੇਲੀਆਂ ਪੁੱਛੀਆਂ ਤਾਂ ਸੱਠ, ਅਤੇ ਦਮੋਦਰ ਦੇ ਕਿੱਸੇ ਦੇ ਹੀਰ ਦੀਆਂ ਸਹੇਲੀਆਂ ਕਿੰਨੀਆਂ? ਤਿੰਨ ਸੌ ਸੱਠ। ਸ਼ੈਲੀ ਕੀ ਸੀ ਉਹਦੀ? ਲਿਖਣ ਸ਼ੈਲੀ ਮਤਲਬ ਲਿਖਣ ਦਾ ਢੰਗ, ਨਾਟਕੀ, ਸੰਵਾਦਕੀ। ਬੋਲੀ ਕਿਹੜੀ ਸੀ? ਠੇਠ, ਮੁਹਾਵਰੇਦਾਰ। ਅੰਦਾਜ਼ ਸੰਵਾਦਕੀ। ਇਸ਼ਕ ਸਿਧਾਂਤ ਕਿਹੜਾ ਸੀ? ਰੰਗਲਾ। ਤੁਕਾਂ ਦੇ ਵਿੱਚ ਮੁਹਾਵਰਾ ਬੰਨ੍ਹਣ ਦੀ ਸਮਰੱਥਾ, ਵੀ ਉਹਨੇ ਵੱਧ ਤੋਂ ਵੱਧ ਮੁਹਾਵਰਿਆਂ ਦੀ, ਤਾਂ ਹੀ ਉਹਨੂੰ ਕੀ ਕਿਹਾ ਜਾਂਦਾ? ਸ਼ਬਦਾਂ ਦਾ ਚਿੱਤਰਕਾਰ, ਵੀ ਉਹ ਇੰਨੇ ਕੁ ਵਧੀਆ ਢੰਗ ਦੇ ਨਾਲ ਸ਼ਬਦਾਂ ਨੂੰ ਜੋੜਦਾ ਸੀ, ਮੁਹਾਵਰੇ ਬੰਨ੍ਹਦਾ ਸੀ ਅਤੇ ਉਹਦੀ ਜਿਹੜੀ ਮਤਲਬ ਉਹਦੇ ਅਨੁਭਵ ਸੀਗੇ ਜਿਹੜੇ ਮਨੁੱਖੀ ਅਨੁਭਵਾਂ ਦਾ ਕਲਾਮਈ ਬਿਆਨ ਕੀਤਾ, ਨਿਪੁੰਨ ਸੀਗਾ ਉਹ ਬਿਰਤਾਂਤ ਨੂੰ ਲਿਖਣ ਦੇ ਵਿੱਚ, ਮੁਹਾਵਰੇ ਬੰਨ੍ਹਣ। ਅਤੇ ਇਸੇ ਮੁਹਾਵਰਿਆਂ ਤੋਂ ਹੀ ਜਿਹੜਾ ਮਤਲਬ ਉਹਦੇ ਜਿਹੜੀ ਸਤਰਾਂ ਤੋਂ ਜਿਹੜੇ ਉਹਦੇ ਮੁਹਾਵਰੇ ਵਰਤੇ ਗਏ, ਉੱਥੋਂ ਹੀ ਉਹਦੇ ਪਿਤਾ ਦਾ ਨਾਮ ਜਿਹੜਾ ਕਈ ਲੇਖਕਾਂ ਨੇ ਕੁਤਬ ਦੱਸਿਆ। ਰਾਂਝਾ ਜਿਹੜਾ ਰੰਗਪੁਰ ਜੂਹ ਜੂਹ ਵਿੱਚ ਹੀਰ ਦਾ ਹਾਲ ਪੁੱਛਦਾ, ਕਿਹਦੇ ਕੋਲੋਂ? ਆਜੜੀ ਦੇ ਕੋਲੋਂ। ਕਿਹਦੇ ਕੋਲੋਂ ਉਹਨੇ ਪੁੱਛਿਆ? ਆਜੜੀ ਦੇ ਕੋਲੋਂ। ਕਿੱਥੇ ਪੁੱਛਿਆ ਹੀਰ ਦਾ ਹਾਲ? ਰੰਗ ਜਿਹੜਾ ਰੰਗਪੁਰ ਜੂਹ ਦੇ ਵਿੱਚ। ਹੋਮੀਆ ਮੁਹੰਮਦ ਬਖਸ਼ ਨੇ ਕੀ ਕਿਹਾ? ਵਾਰਿਸ ਸ਼ਾਹ ਸੁਖਨ ਦਾ ਵਾਰਸ, ਨਿੰਦੇ ਕੌਣ ਇਹਨਾਂ ਨੂੰ। ਕਿੱਸੇ ਦੇ ਵਿੱਚ ਉਹਨੇ ਕੀ ਸੱਭਿਆਚਾਰ ਨੂੰ ਪੇਸ਼ ਕੀਤਾ। ਵਾਰਿਸ ਦੀ ਪ੍ਰਸਿੱਧੀ ਕਿਹਦੇ ਕਾਰਨ ਹੋਈ? ਭਾਸ਼ਾ ਦੇ ਕਾਰਨ। ਉਹਦੀ ਹੀਰ ਦੀ ਜਿਹੜੀ ਲਿਖਣ ਭਾਸ਼ਾ ਸੀਗੀ, ਉਹ ਬੋਲੀ ਸੀ, ਉਹ ਬਹੁਤ ਜ਼ਿਆਦਾ ਵਧੀਆ ਸੀ, ਜਿਸਦੇ ਕਰਕੇ ਜਿਹੜੀ ਵਾਰਿਸ ਦੀ ਹੀਰ ਨੂੰ ਪੰਜਾਬੀਆਂ ਦੀ ਅੰਜੀਲ ਵੀ ਕਿਹਾ ਜਾਂਦਾ। ਵਾਰਿਸ ਨੇ ਜਿਹੜੀ ਤੁਕ ਵੀ ਬੈਂਤ ਛੰਦ ਦੇ ਵਿੱਚ ਲਿਖੀ, ਉਹ ਅਖਾਣ ਬਣਨ ਦੀ ਸਮਰੱਥਾ ਰੱਖਦੀ ਹੈ। ਇਸ ਕਾਰਨ ਇਹਨਾਂ ਤੁਕਾਂ ਨੂੰ ਵਾਰਿਸ ਦੇ ਸਿਰਜੇ ਅਖਾਣ ਕਿਹਾ ਜਾਂਦਾ। ਕਿਉਂ? ਮਤਲਬ ਜੇ ਤੁਹਾਨੂੰ ਪ੍ਰਸ਼ਨ ਆ ਜਾਂਦਾ ਕਿ ਵਾਰਿਸ ਦੇ ਸਿਰਜੇ ਅਖਾਣ ਕਿਉਂ ਕਿਹਾ ਜਾਂਦਾ, ਜਿਹੜੀ ਮਤਲਬ ਬੈਂਤ ਛੰਦ ਦੇ ਵਿੱਚ ਲਿਖਣ ਕਾਰਨ ਲਿਖੀ ਹੋਈ ਉਹ ਅਖਾਣ ਬੰਨ੍ਹਣ ਦੀ ਸਮਰੱਥਾ ਕਾਰਨ। ਹੀਰ ਦੇ ਕਿੱਸੇ ਦੇ ਪੜਾਅ। ਕਿੱਸੇ ਦਾ ਆਰੰਭ ਕਿੱਥੋਂ ਹੁੰਦਾ? ਇੱਕ ਤਖਤ ਹਜ਼ਾਰਿਓਂ ਜ਼ਮੀਨ। ਫਿਰ ਉਸ ਤੋਂ ਬਾਅਦ ਪੜਾਅ ਕਿਹੜਾ ਆ ਗਿਆ? ਜ਼ਮੀਨ ਦਾ ਬਟਵਾਰਾ, ਹਜ਼ਰਤ ਕਾਜੀ ਤੇ ਪੈਂਚ ਸਦਾਏ ਸਾਰੇ, ਰਾਂਝੇ। ਫਿਰ ਤੀਜਾ ਪੜਾਅ ਰਾਂਝੇ ਦਾ ਮਸੀਤ ਵਿੱਚ ਜਾਣਾ, ਵਾਹੇ ਵਾਹੇ ਲਏ ਰਹੇ ਭਾਈ, ਰਾਂਝੇ ਉੱਤੇ ਹੀਰ ਦਾ ਮੋਹਿਤ ਹੋਣਾ, ਕੂਕੇ ਮਾਰ ਹੀ ਮਾਰ ਤੇ ਹੀਰ ਦਾ ਸਿਦਕ, ਹੀਰ ਆਖਦੀ ਜੋਗੀਆ ਝੂਠ ਆਖਾਂ, ਕਿੱਸੇ ਦੀ ਸਮਾਪਤੀ ਰੱਬ ਦੇ ਕਰਮ ਨਾਲ।
ਕਿੱਸੇ ਦੇ ਬੰਦ ਵੀ ਰਾਂਝੇ ਦਾ ਬਾਲਨਾਥ ਕੋਲੋਂ ਜਾਣਾ, ਬਾਲਨਾਥ ਦਾ ਸਵਾਲ ਕਰਨਾ ਉਹਨੂੰ, ਰਾਂਝੇ ਦਾ ਯੋਗ ਲਈ ਉਹਨੂੰ ਬੇਨਤੀ ਕਰਨਾ, ਫਿਰ ਬਾਲਨਾਥ ਦਾ ਰਾਂਝੇ ਨੂੰ ਸਮਝਾਉਣਾ, ਫਿਰ ਰਾਂਝੇ ਦਾ ਉੱਤਰ ਬਾਲਨਾਥ ਨੂੰ, ਰਾਂਝੇ ਦਾ ਯੋਗ ਲੈਣਾ, ਬਾਲਨਾਥ ਵੱਲੋਂ ਰਾਂਝੇ ਨੂੰ ਨਸੀਹਤ ਦੇਣੀ, ਸਲਾਹ ਦੇਣੀ ਅਤੇ ਰਾਂਝੇ ਦਾ ਯੋਗ ਲੈ ਕੇ ਵਿਦਾ ਹੋਣਾ, ਰਾਂਝੇ ਦਾ ਯੋਗ ਲੈ ਕੇ ਰੰਗਪੁਰ ਜਾਣਾ ਅਤੇ ਯੋਗੀ ਦੀ ਫੇਰੀ, ਵੀ ਜਦੋਂ ਉਹ ਯੋਗੀ ਦੀ ਫੇਰੀ ਪਾਉਣ ਗਿਆ ਸੀ ਹੀਰ ਦੇ ਪਿੰਡ ਵਿੱਚ। ਇਹਨਾਂ ਦਾ ਜਿਹੜਾ ਕਿੱਸਾ ਸੀ ਕਿੱਥੇ ਕਿੱਥੇ ਗਾਇਆ ਜਾਂਦਾ ਸੀ? ਪੰਜਾਬ ਦੇ ਸੱਥਾਂ ਦੇ ਵਿੱਚ, ਮੇਲਿਆਂ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਮਸ਼ਹੂਰ ਸੀ ਇਸ ਕਰਕੇ। ਵਾਰਸ ਅਨੁਸਾਰ ਹੀਰ ਦੀ ਨਨਾਣ ਕਿਹੜੀ ਹੈ? ਸੈਤੀ, ਜਿਹਦਾ ਇਸ਼ਕ ਕੀ ਸੀ, ਕਿਹਦੇ ਨਾਲ ਸੀ? ਮੁਰਾਦ ਬਲੋਚ ਦੇ ਨਾਲ। ਹੀਰ ਵਿੱਚ ਮੂਲ ਕਹਾਣੀ ਕੀ ਹੈ? ਪਿਆਰ ਦੀ, ਪਰ ਇਸ ਦੇ ਪਿਛੋਕੜ ਵਿੱਚ ਕੀ ਹੈ? ਪੰਜਾਬੀ ਸੱਭਿਆਚਾਰ। ਮੀਆਂ ਅਬਦੁਲ ਨੇ ਹੀਰ ਵਾਰਸ ਵਿੱਚ ਆਪਣੇ ਕੋਲ ਕਈ ਬੰਦ ਸ਼ਾਮਲ ਕੀਤੇ ਸੀ। ਵੀ ਜਿਹੜੇ ਹੀਰ ਵਾਰਸ ਦੀ ਸਭ ਤੋਂ ਵੱਡੀ ਕਮੀ ਕੀ ਹੈ? ਔਰਤ ਦੀ ਭੰਡੀ। ਵੀ ਇਹ ਵੀ ਕੁਐਸਚਨ ਬਹੁਤ ਮਸ਼ਹੂਰ ਹੈ ਵੀ ਸਭ ਤੋਂ ਜ਼ਿਆਦਾ ਔਰਤ ਦੀ ਭੰਡੀ ਕਰਨ ਕਰਕੇ ਹੀਰ ਜਿਹੜੀ ਵਾਰਸ ਦੀ ਹੀਰ ਦੀ ਸਭ ਤੋਂ ਵੱਡੀ ਇਹ ਕਮੀ ਹੈ। ਮੌਤ ਉਹਦੀ ਕਿੱਥੇ ਹੋਈ? ਮਲਕ ਖਾਸ, ਪਾਕਪਟਨ, ਪੰਜਾਬ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਹੋਰ ਕਿੱਸੇ ਉਹਨਾਂ ਨੇ ਕਿਹੜੇ ਲਿਖੇ? ਸੱਸੀ ਪੁੰਨੂ, ਸ਼ੇਰਫੀ ਲਾਹੌਰ, ਮਿਹਰਾਜ਼ਨਾਮਾ, ਦੌੜੇ, ਠੀਕ ਹੈ, ਚੂੜ ਚਟੜੀ ਨਾਮਾ, ਮਜ਼ਾਰ। ਮਜ਼ਾਰ ਕਿੱਥੇ ਹੈ? ਜੰਡਿਆਲਾ ਸ਼ੇਰ ਖਾਂ 'ਚ। ਯੂਨੈਸਕੋ ਅੰਤਰਰਾਸ਼ਟਰੀ ਸੰਸਥਾ ਨੇ ਵਾਰਸ ਦੇ ਕਿੱਸੇ ਨੂੰ ਅੰਗਰੇਜ਼ੀ ਵਿੱਚ ਅਨੁਵਾਦ ਕਰਾਇਆ। ਕਿਹਨੇ ਕਰਾਇਆ ਵਾਰਸ ਦੇ ਕਿੱਸੇ ਨੂੰ ਅੰਗਰੇਜ਼ੀ ਵਿੱਚ ਅਨੁਵਾਦ? ਯੂਨੈਸਕੋ ਅੰਤਰਰਾਸ਼ਟਰੀ ਸੰਸਥਾ ਨੇ। ਮੋਹਨ ਸਿੰਘ ਦੀਵਾਨਾ ਦੇ ਅਨੁਸਾਰ ਵਾਰਸ ਨੇ ਹੀਰ ਤੋਂ ਬਿਨਾਂ ਸ਼ੀਰਫੀ ਤੇ ਸੱਸੀ ਦਾ ਵੀ ਜ਼ਿਕਰ ਕੀਤਾ ਹੈ। ਠੀਕ ਹੈ। ਹਾਫਿਜ਼ ਮਹਿਮੂਦ ਸ਼ਰਾਨੀ ਦੀ ਪੁਸਤਕ ਪੰਜਾਬ ਮੈਂ ਉਰਦੂ ਇਹ ਵਿੱਚ ਵਾਰਸ ਦੀ ਲਿਖੀ ਇੱਕ ਉਰਦੂ ਗਜ਼ਲ ਪੇਸ਼ ਹੈ। ਕਿਹਦੇ ਹਾਂ ਕਿਹਦੀ ਬੁੱਕ ਜਿਹੜੀ ਕਿਤਾਬ ਹੈ? ਹਾਫਿਜ਼ ਮਹਿਮੂਦ ਸ਼ਰਾਨੀ ਦੀ। ਕਿਹੜੀ ਕਿਤਾਬ ਹੈ? ਪੰਜਾਬ ਮੈਂ ਉਰਦੂ, ਜਿਹਦੇ ਵਿੱਚ ਕੀ ਪੇਸ਼ ਕੀਤਾ? ਪੰਜਾਬ ਵਾਰਸ ਦੀ ਲਿਖੀ ਇੱਕ ਉਰਦੂ ਗਜ਼ਲ। ਉਹਦੀਆਂ ਮਸ਼ਹੂਰ ਸਤਰਾਂ ਕਿਹੜੀਆਂ? ਬਿਨਾਂ ਅਮਲਾਂ ਤੋਂ ਦੇ ਨਹੀਂ ਨਜਾਤ ਤੇਰੀ, ਮਾਰਿਆ ਜਾਏਗਾ ਕੁਤਬ ਦੇ ਬੇਟਿਆ ਓਏ। ਕੁਤਬ ਦੀ ਗੱਲ ਆ ਗਈ ਨਾ, ਕੁਤਬ ਦੇ ਬੇਟਿਆ ਓਏ। ਇੱਥੋਂ ਹੀ ਲੇਖਕਾਂ ਨੇ ਅੰਦਾਜ਼ਾ ਲਾਇਆ ਕਿ ਜਿਹੜਾ ਵਾਰਸ ਦੇ ਪਿਤਾ ਦਾ ਨਾਮ ਕੀ ਹੈ? ਕੁਤਬ। ਵਾਰਿਸ ਸ਼ਾਹ ਜੰਡਿਆਲੇ ਵਾਲੇ ਵਾਹ ਵਾਹ ਹੀਰ ਬਣਾਈ, ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਉਂਦਾ ਈ। ਨਾਲੇ ਰੰਨ ਗਈ ਨਾਲੇ ਕੰਨ ਪਾਟੇ, ਨਫਾ ਇਸ਼ਕ ਵੀ ਨਫਾ ਇਸ਼ਕ ਤੇ ਦੱਸ ਨੀ ਕੀ ਖੱਟਿਆ ਸੂ। ਤਾਬ ਇਸ਼ਕ ਦੀ ਝੱਲਣੀ ਬੜੀ ਮੁਸ਼ਕਲ, ਇਸ਼ਕ ਗੁਰੂ ਤੇ ਜੱਗ ਸਭ ਚੇਲੜਾ ਏ। ਵਾਰਿਸ ਸ਼ਾਹ ਇੱਕ ਇਸ਼ਕ ਦੇ ਵਣਜ ਵਿੱਚੋਂ, ਵਣਜ ਮਤਲਬ ਵਪਾਰ ਵਿੱਚੋਂ, ਕਿਸੇ ਪੱਲੇ ਨਾ ਬੱਧੀ ਆ ਦਮੜੀ ਜੀ। ਦਿੱਤੀ ਜਿੰਦ ਨੂੰ ਤੂੰ ਹੀਰ ਸਲੇਟੜੀ ਨੂੰ। ਵਾਰਿਸ ਸ਼ਾਹ ਅੰਨ੍ਹਾ ਹੈ ਜੱਗ ਸਾਰਾ, ਮਜ਼ੇ ਲੈ ਲੈ ਪੋਰੀਆਂ ਪੋਰੀਆਂ ਦੇ। ਵਾਰਿਸ ਸ਼ਾਹ ਇੱਕ ਜੱਟ ਫਕੀਰ ਹੋਇਆ, ਨਹੀਂ ਹੁੰਦੀਆਂ ਗਧੇ ਤੋਂ ਪੋਰੀਆਂ ਨੇ। ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਖੱਟੀਏ ਪੋਰੀਆਂ ਪੋਰੀਆਂ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ Like, subscribe and share my channel. ਜੇ ਕੋਈ ਵੀ ਮੇਰੇ ਸੈਂਟਰ ਨੂੰ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਮੈਨੂੰ ਕਮੈਂਟ ਕਰ ਸਕਦਾ। ਆਫਲਾਈਨ, ਔਨਲਾਈਨ ਕੋਚਿੰਗ ਲੈਣਾ ਚਾਹੁੰਦਾ, ਕੋਈ ਵੀ ਬੈਚ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਮੈਨੂੰ ਕੰਟੈਕਟ ਕਰ ਸਕਦਾ। Thank you very much. ਮੇਰਾ ਕੰਟੈਕਟ ਨੰਬਰ ਹੈ double eight four seven five nine five nine three six.